ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਭੁੱਜੇ ਛੋਲੇ ਤੇ ਗੁੜ ਦੀ ਬਰਫ਼ੀ। ਇਹ ਬਰਫ਼ੀ ਬਣਾਉਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਸੌਖਾ ਹੈ। ਜਿਹਨੇ ਕਦੀ ਵੀ ਕੋਈ ਮਠਿਆਈ, ਕੋਈ ਵੀ ਚੀਜ਼ ਨਹੀਂ ਬਣਾਈ, ਉਹ ਵੀ ਇਸ ਬਰਫ਼ੀ ਨੂੰ ਬਣਾ ਸਕਦਾ ਹੈ। ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਬਰਫ਼ੀ ਨੂੰ ਬਣਾਉਣ ਵਾਸਤੇ ਇੱਥੇ ਮੈਂ ਇੱਕ ਕੌਲੀ ਭੁੱਜੇ ਛੋਲੇ ਲਏ ਨੇ, ਨਾਲ ਹੀ ਨਾਰੀਅਲ ਦਾ ਬਰਾਦਾ ਲਿਆ ਹੈ। ਜਿੰਨੇ ਛੋਲੇ ਉਦੋਂ ਅੱਧਾ ਆਪਾਂ ਨਾਰੀਅਲ ਦਾ ਬਰਾਦਾ ਲਿਆ ਹੈ। ਘਿਓ, ਡਰਾਈ ਫਰੂਟ ਤੇ ਜਿੰਨੇ ਛੋਲੇ ਨੇ ਓਨਾ ਹੀ ਗੁੜ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੇ ਭੁੱਜੇ ਛੋਲੇ ਆ, ਇਹਨਾਂ ਨੂੰ ਇੱਕ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹਨਾਂ ਨੂੰ ਪਹਿਲਾਂ ਭੁੰਨਣ ਦੀ ਬਿਲਕੁਲ ਲੋੜ ਨਹੀਂ ਆ। ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਗ੍ਰਾਈਂਡ ਕਰ ਲਾਂਗੇ। ਡਰਾਈ ਫਰੂਟ ਤੁਸੀਂ ਆਪਣੇ ਮੁਤਾਬਿਕ ਲੈ ਸਕਦੇ ਜੇ। ਚੰਗੀ ਤਰ੍ਹਾਂ ਪੀਸਣ ਤੋਂ ਬਾਅਦ ਆਪਾਂ ਇਹਨੂੰ ਕਿਸੇ ਅਲੱਗ ਬਰਤਨ ਦੇ ਵਿੱਚ ਕੱਢ ਲਾਂਗੇ। ਤੁਸੀਂ ਥੋੜ੍ਹੇ ਜਿਹੇ ਫੁੱਲ ਮਖਾਣੇ ਵੀ ਭੁੰਨ ਕੇ ਇਸੇ ਤਰ੍ਹਾਂ ਪੀਸ ਕੇ ਲੈ ਸਕਦੇ ਜੇ, ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਬਰਫ਼ੀ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੋ ਨਾਰੀਅਲ ਦਾ ਬੁਰਾਦਾ ਸੀ ਉਹਨੂੰ ਮਿਲਾ ਦਾਂਗੇ, ਕਿਉਂਕਿ ਇਹਨੂੰ ਤੇ ਬਿਲਕੁਲ ਪੀਸਣ ਦੀ ਲੋੜ ਨਹੀਂ ਹੈ, ਪਹਿਲਾਂ ਹੀ ਕਾਫੀ ਬਰੀਕ ਹੁੰਦਾ ਹੈ। ਨਾਰੀਅਲ ਦਾ ਬੁਰਾਦਾ ਵੀ ਜੇਕਰ ਤੁਸੀਂ ਨਹੀਂ ਪਾਉਣਾ ਤਾਂ ਤੁਸੀਂ ਜਿਵੇਂ ਆਪਾਂ ਇੱਕ ਕੌਲੀ ਭੁੱਜੇ ਛੋਲੇ ਲਏ ਆ, ਤੁਸੀਂ ਡੇਢ ਕੌਲੀ ਭੁੱਜੇ ਛੋਲੇ ਲੈ ਲਿਓ। ਛੋਲਿਆਂ ਦੇ ਜੋ ਛਿਲਕੇ ਨੇ ਉਹ ਆਪਾਂ ਹਟਾ ਕੇ ਲੈਣੇ ਆ, ਫਿਰ ਹੀ ਇਹ ਬਰਫ਼ੀ ਖਾਣ 'ਚ ਵਧੀਆ ਲੱਗੂਗੀ। ਵੈਸੇ ਤਾਂ ਛੋਲਿਆਂ ਨੂੰ ਘਿਓ ਦੇ ਵਿੱਚ ਭੁੰਨਣ ਦੀ ਜ਼ਰੂਰਤ ਨਹੀਂ ਆ, ਪਰ ਆਪਾਂ ਬਰਫ਼ੀ ਬਣਾਉਂਦੇ ਪਏ ਆ, ਬਰਫ਼ੀ ਨੂੰ ਥੋੜ੍ਹਾ ਟੇਸਟੀ ਬਣਾਉਣ ਲਈ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਘਿਓ ਪਾ ਕੇ ਭੁੰਨ ਲਵਾਂਗੇ। ਸਿਰਫ ਦੋ ਤਿੰਨ ਚਮਚ ਘਿਓ ਪਾਵਾਂਗੇ ਤੇ ਇਹਨਾਂ ਨੂੰ ਭੁੰਨ ਲਾਂਗੇ। ਘਿਓ ਗਰਮ ਹੋ ਗਿਆ ਏ। ਗੈਸ ਦੀ ਫਲੇਮ ਆਪਾਂ ਬਿਲਕੁਲ ਲੋ ਤੇ ਮੀਡੀਅਮ ਦੇ ਵਿੱਚ ਰੱਖ ਕੇ ਜੋ ਚਣੇ ਆਪਾਂ ਪੀਸ ਕੇ ਰੱਖੇ ਸੀ ਉਹ ਪਾ ਦਾਂਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਰੱਖਣੀ ਆ। ਬਾਕੀ ਘਿਓ ਆਪਾਂ ਇਹਦੇ ਵਿੱਚ ਇਸ ਕਰਕੇ ਘੱਟ ਪਾਇਆ ਹੈ ਕਿ ਜੋ ਨਾਰੀਅਲ ਦਾ ਬੁਰਾਦਾ ਆਪਾਂ ਪਾਇਆ ਹੈ ਉਹਦੇ ਵਿੱਚ ਪਹਿਲਾਂ ਤੋਂ ਹੀ ਕਾਫੀ ਘਿਓ ਹੁੰਦਾ ਹੈ, ਇੰਨੇ ਘਿਓ ਦੇ ਵਿੱਚ ਇਹ ਵਧੀਆ ਭੁੱਜ ਜਾਵੇਗਾ। ਸ਼ੁਰੂ ਵਿੱਚ ਆਪਾਂ ਨੂੰ ਇਹ ਘਿਓ ਕਾਫੀ ਘੱਟ ਲੱਗਦਾ ਏ, ਪਰ ਜਿਉਂ-ਜਿਉਂ ਆਪਾਂ ਘੱਟ ਫਲੇਮ ਦੇ ਉੱਤੇ ਇਹਨੂੰ ਭੁੰਨੀ ਜਾਵਾਂਗੇ, ਇਹਨੇ ਥੋੜ੍ਹਾ ਥੋੜ੍ਹਾ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਇਸ ਕਰਕੇ ਘਿਓ ਪਾਉਣ ਲੱਗਿਆਂ ਖਾਸ ਧਿਆਨ ਰੱਖਿਓ। ਬਾਕੀ ਜੇਕਰ ਤੁਸੀਂ ਘਿਓ ਨਹੀਂ ਵੀ ਪਾਉਣਾ, ਬਿਨਾਂ ਭੁੰਨਿਆਂ ਵੀ ਤੁਸੀਂ ਇਹਨਾਂ ਛੋਲਿਆਂ ਨੂੰ ਇਸੇ ਤਰ੍ਹਾਂ ਹੀ ਵਰਤ ਸਕਦੇ ਜੇ, ਤਾਂ ਵੀ ਬਰਫ਼ੀ ਵਧੀਆ ਬਣ ਜੇਗੀ। ਪਰ ਇਹ ਹੈ ਕਿ ਫੇਰ ਆਪਾਂ ਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾਉਣਾ ਪਊਗਾ, ਫੇਰ ਬਰਫ਼ੀ ਚੰਗੀ ਤਰ੍ਹਾਂ ਸੈੱਟ ਹੋਊਗੀ। ਪਰ ਘਿਓ ਵਿੱਚ ਬਣੀ ਹੋਈ ਬਰਫ਼ੀ ਨੂੰ ਆਪਾਂ ਥੋੜ੍ਹਾ ਲੰਬਾ ਸਮਾਂ ਸਟੋਰ ਕਰ ਸਕਦੇ ਹਾਂ, ਤੇ ਦੁੱਧ ਜੇਕਰ ਆਪਾਂ ਪਾ ਕੇ ਬਣਾਵਾਂਗੇ ਤੇ ਉਹਨੂੰ ਜ਼ਿਆਦਾ ਲੰਬਾ ਸਮੇਂ ਤੱਕ ਆਪਾਂ ਸਟੋਰ ਨਹੀਂ ਕਰ ਸਕਦੇ, ਉਹ ਜਲਦੀ ਖਰਾਬ ਹੋ ਜਾਂਦੀ ਆ।
ਭੁੱਜੇ ਹੋਏ ਛੋਲੇ ਆਪਾਂ ਭੁੰਨ ਲਏ ਹੋਏ ਨੇ ਤੇ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਕਰ ਦਿੰਨੇ ਆ ਤੇ ਹੁਣ ਆਪਾਂ ਇੱਥੇ ਗੁੜ ਦੀ ਚਾਸ਼ਨੀ ਬਣਾ ਲੈਂਦੇ ਆ। ਚਾਸ਼ਨੀ ਆਪਾਂ ਕੋਈ ਇੱਕ ਦੋ ਤਾਰ ਦੀ ਨਹੀਂ ਬਣਾਉਣੀ, ਬਸ ਗੁੜ ਨੂੰ ਆਪਾਂ ਪਿਘਲਾਉਣਾ ਹੀ ਆ। ਇਸ ਤਰੀਕੇ ਨਾਲ ਗੁੜ ਲੈ ਕੇ ਇਹਦੇ ਵਿੱਚ ਤਿੰਨ ਚਾਰ ਚਮਚ ਪਾਣੀ ਦੇ ਪਾ ਦੇਣੇ ਆ ਤੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਗੈਸ ਦੀ ਫਲੇਮ ਇੱਥੇ ਵੀ ਆਪਾਂ ਲੋ ਤੇ ਰੱਖਣੀ ਆ ਤੇ ਗੁੜ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਮਿਲਾ ਕੇ ਆਪਾਂ ਓਨੀ ਦੇਰ ਤੱਕ ਇਸ ਗੁੜ ਨੂੰ ਪਕਾਉਣਾ ਹੈ ਜਿੰਨੀ ਦੇਰ ਤੱਕ ਇਹਦੇ ਵਿੱਚੋਂ ਵਧੀਆ ਝੱਗ ਨਾ ਬਣਨ ਲੱਗ ਜੇ। ਜਦੋਂ ਇਹਦੇ ਵਿੱਚੋਂ ਵਧੀਆ ਝੱਗ ਬਣਨ ਲੱਗ ਜੇਗੀ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ। ਇਹੀ ਨਿਸ਼ਾਨੀ ਹੁੰਦੀ ਆ ਕਿ ਗੁੜ ਬਿਲਕੁਲ ਰੈਡੀ ਆ। ਇਹਦੇ ਵਿੱਚ ਤਾਰ ਆਪਾਂ ਬਿਲਕੁਲ ਨਹੀਂ ਬਣਾਵਾਂਗੇ। ਜੇ ਤਾਰ ਬਣ ਗਈ ਤਾਂ ਆਪਣੀ ਜੋ ਬਰਫ਼ੀ ਆ ਉਹ ਕੜਾਈ ਦੇ ਵਿੱਚ ਹੀ ਸੈੱਟ ਹੋ ਜਾਣੀ ਆ ਤੇ ਆਪਾਂ ਨੂੰ ਦਿੱਕਤ ਆਵੇਗੀ। ਬਿਲਕੁਲ ਇਸ ਤਰੀਕੇ ਦੀ ਝੱਗ ਬਣਨੀ ਚਾਹੀਦੀ ਹੈ ਗੁੜ ਦੇ ਵਿੱਚੋਂ। ਹੁਣ ਇਹ ਗੁੜ ਬਿਲਕੁਲ ਰੈਡੀ ਆ, ਆਪਾਂ ਇਹਨੂੰ ਭੁੱਜੇ ਹੋਏ ਛੋਲਿਆਂ ਦੇ ਵਿੱਚ ਪਾ ਸਕਦੇ ਹਾਂ। ਗੈਸ ਆਪਾਂ ਬੰਦ ਕਰ ਦਾਂਗੇ। ਹੁਣ ਆਪਾਂ ਉਸੇ ਤਰ੍ਹਾਂ ਹੀ ਕੜਾਈ ਦੇ ਵਿੱਚ ਕੋਈ ਪੂਣੀ ਲੈ ਕੇ ਉਹਦੇ ਨਾਲ ਪੁਣ ਕੇ ਗੁੜ ਨੂੰ ਪਾ ਦਾਂਗੇ। ਗੈਸ ਇੱਥੇ ਆਪਾਂ ਬੰਦ ਕੀਤਾ ਹੋਇਆ ਏ, ਪਰ ਗੁੜ ਪਾਉਣ ਤੋਂ ਬਾਅਦ ਆਪਾਂ ਗੈਸ ਨੂੰ ਬਿਲਕੁਲ ਲੋ ਫਲੇਮ ਦੇ ਉੱਤੇ ਚਲਾ ਦੇਣਾ ਏ ਤੇ ਇਹਨੂੰ ਲਗਾਤਾਰ ਜੋ ਇਹ ਸਿਰਪ ਇਹਨੂੰ ਆਪਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਚਣਿਆਂ ਦੇ ਵਿੱਚ ਮਿਕਸ ਕਰ ਦੇਣਾ ਹੈ। ਹੁਣ ਸਿਰਫ ਆਪਾਂ ਇੱਥੇ ਇੱਕ ਮਿੰਟ ਵਾਸਤੇ ਗੈਸ ਔਨ ਕਰਨਾ ਸੀ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਗੈਸ ਬੰਦ ਕਰ ਦਾਂਗੇ। ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਇਹਨੂੰ ਇੱਕ ਮਿੰਟ ਤੱਕ ਇਸੇ ਤਰ੍ਹਾਂ ਹਿਲਾਵਾਂਗੇ, ਕਿਉਂਕਿ ਕੜਾਈ ਬਹੁਤ ਜ਼ਿਆਦਾ ਗਰਮ ਹੈ। ਗਰਮ ਗਰਮ ਕੜਾਈ ਦੇ ਵਿੱਚ ਜੇਕਰ ਆਪਾਂ ਇਸੇ ਤਰ੍ਹਾਂ ਹਿਲਾਈ ਜਾਵਾਂਗੇ ਤੇ ਇਹਨੇ ਕੜਾਈ ਦੇ ਨਾਲੋਂ ਚਿਪਕਣੋਂ ਹਟ ਜਾਣਾ ਹੈ ਤੇ ਬਰਫ਼ੀ ਇੱਕਦਮ ਸੈੱਟ ਕਰਨ ਵਾਸਤੇ ਰੈਡੀ ਆ। ਬਰਫ਼ੀ ਨੂੰ ਸੈੱਟ ਕਰਨ ਲਈ ਆਪਾਂ ਕਿਸੇ ਵੀ ਟਰੇ ਜਾਂ ਥਾਲੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਾ ਲੈਣਾ ਹੈ ਜਾਂ ਫਿਰ ਆਪਾਂ ਕੋਈ ਬਟਰ ਪੇਪਰ ਲਾ ਕੇ ਫਿਰ ਉਹਦੇ ਵਿੱਚ ਬਰਫ਼ੀ ਕੱਢਾਂਗੇ। ਮੈਂ ਇੱਕ ਥਾਲੀ ਦੇ ਵਿੱਚ ਘਿਓ ਲਾ ਦਿੱਤਾ ਹੈ ਤੇ ਇਹਦੇ ਵਿੱਚ ਸਾਰੀ ਬਰਫ਼ੀ ਨੂੰ ਆਪਾਂ ਕੱਢ ਦਵਾਂਗੇ। ਜੇਕਰ ਬਰਫ਼ੀ ਥਾਲੀ ਦੇ ਨਾਲੋਂ ਨਾ ਹਟੇ ਤਾਂ ਆਪਾਂ ਗੈਸ ਨੂੰ ਬਾਲ ਕੇ ਥਾਲੀ ਨੂੰ ਥੋੜ੍ਹਾ ਜਿਹਾ ਸੇਕ ਲਵਾ ਸਕਦੇ ਹਾਂ। ਇਹਦੇ ਨਾਲ ਬਰਫ਼ੀ ਦੇ ਜਿਹੜੇ ਪੀਸ ਨੇ ਆਸਾਨੀ ਨਾਲ ਬਾਹਰ ਆ ਜਾਣਗੇ। ਬਾਕੀ ਇਸ ਤਰੀਕੇ ਨਾਲ ਵੀ ਪੀਸ ਵਧੀਆ ਬਾਹਰ ਆ ਜਾਂਦੇ ਨੇ, ਪਰ ਕਈ ਵਾਰ ਹੁੰਦਾ ਹੈ ਕਿ ਦੇਸੀ ਘਿਓ ਲਾਉਣ ਦੇ ਨਾਲ ਘਿਓ ਵੀ ਠੰਡ ਦੇ ਮੌਸਮ ਵਿੱਚ ਜੰਮ ਜਾਂਦਾ ਹੈ ਤੇ ਪੀਸ ਬਾਹਰ ਨਹੀਂ ਨਿਕਲਦੇ। ਉਦੋਂ ਤੁਸੀਂ ਇਹ ਤਰੀਕਾ ਵਰਤ ਸਕਦੇ ਜੇ। ਬਰਫ਼ੀ ਨੂੰ ਆਪਾਂ ਸੈੱਟ ਹੋਣ ਵਾਸਤੇ ਘੱਟੋ ਘੱਟ ਦਸ ਪੰਦਰਾਂ ਮਿੰਟ ਹੀ ਰੱਖਾਂਗੇ। ਇੰਨੇ ਸਮੇਂ ਦੇ ਵਿੱਚ ਇਹ ਬਰਫ਼ੀ ਪੂਰੀ ਤਰ੍ਹਾਂ ਸੈੱਟ ਹੋ ਜਾਂਦੀ ਆ।
ਪੰਦਰਾਂ ਮਿੰਟ ਜਿੰਨਾ ਸਮਾਂ ਲੱਗਾ ਸੀ, ਬਰਫ਼ੀ ਚੰਗੀ ਤਰ੍ਹਾਂ ਸੈੱਟ ਹੋ ਗਈ ਆ। ਹੁਣ ਆਪਾਂ ਇਹਦੇ ਆਪਣੇ ਅਕੋਰਡਿੰਗ ਪੀਸ ਕੱਟ ਕਰ ਲਾਂਗੇ। ਬਾਕੀ ਜੇਕਰ ਤੁਸੀਂ ਬਰਫ਼ੀ ਨਹੀਂ ਸੈੱਟ ਕਰਨੀ, ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਨੇ, ਤੇ ਤੁਸੀਂ ਉਸੇ ਤਰ੍ਹਾਂ ਹੀ ਜਦੋਂ ਆਪਾਂ ਇਹਨੂੰ ਥਾਲੀ ਦੇ ਵਿੱਚ ਸੈੱਟ ਕੀਤਾ ਸੀ, ਗਰਮ ਗਰਮ ਨੂੰ ਲੈ ਕੇ ਤੁਸੀਂ ਉਹਦੀਆਂ ਪਿੰਨੀਆਂ ਵੱਟ ਸਕਦੇ ਜੇ। ਬਹੁਤ ਹੀ ਜ਼ਿਆਦੀਆਂ ਵਧੀਆ ਇਹਦੀਆਂ ਪਿੰਨੀਆਂ ਸੈੱਟ ਹੋ ਜਾਣਗੀਆਂ। ਤੇ ਜੇਕਰ ਤੁਹਾਨੂੰ ਬਰਫ਼ੀ ਦੀ ਇਹ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਤੇ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਇਹ ਬਰਫ਼ੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਇੱਕ ਤਾਂ ਇਹ ਬਰਫ਼ੀ ਹੈਗੀ ਵੀ ਹੈਲਦੀ ਆ, ਕਿਉਂਕਿ ਆਪਾਂ ਇਹਨੂੰ ਗੁੜ ਪਾ ਕੇ ਬਣਾਇਆ ਹੈ। ਸਾਰੇ ਪੀਸ ਆਪਾਂ ਕੱਟ ਲਏ ਨੇ ਤੇ ਤੁਸੀਂ ਦੇਖੋ ਕਿੰਨੀ ਵਧੀਆ ਇਹ ਬਰਫ਼ੀ ਸੈੱਟ ਹੋਈ ਆ। ਜੇਕਰ ਤੁਸੀਂ ਚਨੇ ਬਿਲਕੁਲ ਬਰੀਕ ਕਰਨੇ ਚਾਹੁੰਦੇ ਜੇ, ਜਦੋਂ ਆਪਾਂ ਚਨਿਆਂ ਨੂੰ ਪੀਸਿਆ ਸੀ ਉਹਨੂੰ ਛਾਣ ਕੇ ਤੁਸੀਂ ਲੈ ਸਕਦੇ ਜੇ। ਇਹਦੇ ਨਾਲ ਤੁਹਾਨੂੰ ਇਹ ਬਰਫ਼ੀ ਬਿਲਕੁਲ ਪਲੇਨ ਦਿਖੇਗੀ ਤੇ ਇਹਦੇ ਵਿੱਚ ਬਿਲਕੁਲ ਵੀ ਚਨੇ ਨਜ਼ਰ ਨਹੀਂ ਆਉਣਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ।